ਪਾਰ ਹੈਗਾ ਜੀ?
ਪਾਰ ਦਾ ਦੋ ਹਜ਼ਾਰ ਕਿੱਲਾ ਜੀ।
ਦੋ ਹਜ਼ਾਰ ਕਿੱਲਾ ਹੈਗਾ।
ਹਾਂਜੀ, ਦੋ ਹਜ਼ਾਰ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਮਾਤਾ, ਕੀ ਨਾਂ ਆਪਣਾ?
ਹਾਂ, ਛਿਲੋ ਬਾ।
ਪਿੰਡ ਕਿਹੜਾ ਜੀ?
ਗਈਨੀ ਵਾਲਾ।
ਦਰਿਆ ਦੇ ਕੀ ਹਾਲਾਤ ਨੇ?
ਦਰਿਆ ਦੇ ਬੜੇ ਮਾੜੇ ਆ।
ਪਾਣੀ ਵਧ ਰਿਹਾ?
ਹਾਂ, ਪਾਣੀ ਬਹੁਤ ਜ਼ਿਆਦਾ ਵਧ ਰਿਹਾ।
ਤੇ ਦਰਿਆ ਤੋਂ ਪਾਰ ਕਿੰਨੀ ਕੁ ਫਸਲ ਖੜੀ ਹੈ ਜੀ?
ਫਸਲ ਬੜੀ ਖੜੀ ਹੈ ਸਾਰੇ ਵੇ।
ਆ ਹੁਣ ਬੇੜੇ ਤੁਸੀਂ ਕਿਆ- ਬੇੜੇ ਦਾ ਬੇੜੇ ਤੇ ਆਏ ਹੋ, ਬੜਾ ਸੰਘਰਸ਼ ਕੀਤਾ, ਬੇੜੇ ਦੇ ਕੀ ਕੀ ਲੱਦ ਕੇ ਲਿਆਏ ਹੋ?
ਪੱਠਾ ਡੱਠਾ ਲਿਆਂਦਾ ਹੈ, ਜਨਤਾ ਆਈ ਹੈ ਸਾਰੀ, ਜਿ- ਜਿਨ੍ਹਾਂ ਦੇ ਬਾਹਰ ਖੇਤ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਬਹੁਤ ਮੰਗ ਮੰਗ ਕਰਨੇ।
ਪੁਲ ਦੀ ਮੰਗ ਕਰਦੇ ਹੋ?
ਹਾਂ, ਅਸੀਂ ਬਹੁਤ ਵੱਡੇ ਪਾਣੀ ਆ ਜਾਵੇ ਫਿਰ ਰੋਡ ਡੁੱਬ ਜਾਵੀਦਾ।
Satluj ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ਼ ਹੈ ਤੇ ਬੇੜਾ ਅਗਾਂਹ ਬੇ- ਬੇੜਾ ਅਗਾਂਹ ਪਾਣੀ 'ਚ ਲੁੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆ ਮੇਰੇ ਵੀਰ ਦੋ ਬਹਾਦਰ ਜਵਾਨ ਬੇੜੀ ਸਵਾਰ ਹੋ ਕੇ ਬੇੜੀ ਸਵਾਰ ਹੋ ਕੇ ਤੇ ਬੇੜੇ ਨੂੰ ਰੱਸਾ ਫੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਬੇੜੇ ਨੂੰ ਵਾਪਸ ਲਿਆਈ ਲਿਆਂਦਾ ਜਾਏ।
ਜੰਗੀਰ ਸਿੰਘ।
ਪਿੰਡ ਕਿਹੜਾ ਜੀ?
ਦੋਨਾ ਮੱਤੜ।
ਜ- ਬਾਬਾ ਜੀ, ਦਰਿਆ 'ਚ ਦਾ ਕੀ ਹਾਲਾਤ ਨੇ ਪਾਣੀ ਦੇ?
ਪਾਣੀ ਬੜਾ ਜ਼ਿਆਦਾ ਖਰਾਬ ਹੈ।
ਬਹੁਤ ਆ ਰਿਹਾ। ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ?
ਨਹੀਂ, ਡੁੱਬ ਗਈ।
ਡੁੱਬ ਗਈਆਂ। ਪਾਣੀ ਅੱਜ ਤਾਂ ਮਤਲਬ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ 'ਚ।
ਫਸਲਾਂ 'ਚ ਪੈ ਗਿਆ।
ਕੀ ਕੀ ਫਸਲ ਹੈਗਾ ਦਰਿਆ ਤੋਂ ਪਾਰ?
ਝੋਨਾ, ਭਿੰਡੀ, ਤੋਰੀ, ਬੈਂਗਣੀ, ਬੈਂਗਣ ਵੀ ਸਭ।
ਸਬਜ਼ੀਆਂ ਵੀ ਹੈਗੀਆਂ ਪਾਰ ਹੈ, ਗਾਜਰਾਂ ਵਗੈਰਾ ਡੁੱਬ ਗਈਆਂ।
ਸਭ ਕੁਝ ਡੁੱਬ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆ ਮੰਗ ਹੈ ਜੀ, ਪੁਲ ਪੈ।
ਪੁਲ ਬਣਾ ਦਿੱਤੀ ਜਾਵੇ ਜੀ। ਕੀ ਨਾਂ ਆਪਣਾ ਜੀ?
ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਵੀਰੋ ਬੀਬੀ।
ਪਿੰਡ ਕਿਹੜਾ ਜੀ?
ਗਜਨੀ ਮੱਤੜ।
ਗਜਨੀ ਵਾਲਾ।
ਹਾਂਜੀ।
ਇਹ ਦਰਿਆ 'ਚ ਪਾਣੀ ਕਿੰਨਾ ਕੁ ਹੋਇਆ ਜੀ?
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਬਸੇ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ। ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਹ ਪੁਲ ਦੀ ਮੰਗ ਕਰ ਰਹੇ ਸੀ।
ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।
ਹਾਂਜੀ।
ਬਲਕਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ।
ਅ, ਬਲਕਾਰ ਸਿੰਘ ਜੀ, ਜਿਹੜਾ Satluj ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ, ਕੀ ਹਾਲਾਤ ਕੀ ਨੇ ਮੌਕੇ ਦੇ?
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਹੈ ਜੀ ਪਾਣੀ, ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਹੈ ਝੋਨਿਆਂ ਵਿੱਚ, ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਤਾਰ ਤੋਂ ਪਾ- ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ ਦੋ ਹਜ਼ਾਰ ਕਿੱਲਾ ਜੀ।
ਦੋ ਹਜ਼ਾਰ ਕਿੱਲਾ ਹੈਗਾ।
ਹਾਂਜੀ, ਦੋ ਹਜ਼ਾਰ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਮਾਤਾ, ਕੀ ਨਾਂ ਆਪਣਾ?
ਹਾਂ, ਛਿਲੋ ਵਾ।
ਪਿੰਡ ਕਿਹੜਾ ਜੀ?
ਗਈਨੀ ਵਾਲਾ।
ਦਰਿਆ ਦੀ ਕੀ ਹਾਲਾਤ ਨੇ?
ਦਰਿਆ ਦੇ ਬੜੇ ਮਾੜੇ ਆ।
ਪਾਣੀ ਵਧ ਰਿਹਾ?
ਹਾਂ, ਪਾਣੀ ਬਹੁਤ ਜ਼ਿਆਦਾ ਵਧ ਰਿਹਾ।
ਤੇ ਦਰਿਆ ਤੋਂ ਪਾਰ ਕਿੰਨੀ ਕੁ ਫਸਲ ਖੜੀ ਹੈ ਜੀ?
ਫਸਲ ਬੜੀ ਖੜੀ ਹੈ ਸਾਰੇ ਵੇ।
ਆ ਹੁਣ ਬੇੜੇ ਤੁਸੀਂ ਕਿਆ- ਬੇੜੇ ਦਾ ਬੇੜੇ ਤੇ ਆਏ ਹੋ, ਬੜਾ ਸੰਘਰਸ਼ ਕੀਤਾ, ਬੇੜੇ ਦੇ ਕੀ ਕੀ ਲੱਦ ਕੇ ਲਿਆਏ ਹੋ?
ਹਾਂ ਹਾਂ, ਪੱਠਾ ਡੱਠਾ ਲਿਆਂਦਾ ਹੈ, ਜਨਤਾ ਆਈ ਹੈ ਸਾਰੀ ਜ- ਜਿਨ੍ਹਾਂ ਦੇ ਬਾਹਰ ਖੇਤ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਬਹੁਤ ਮੰਗ ਮੰਗ ਕਰਨੇ।
ਪੁਲ ਦੀ ਮੰਗ ਕਰਦੇ ਹੋ?
ਹਾਂ, ਅਸੀਂ ਬਹੁਤ ਵੱਡੇ ਪਾਣੀ ਆ ਜਾਵੇ ਫਿਰ ਰੋਡ ਡੁੱਬ ਜਾਵੀਦਾ।
Satluj ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ਼ ਹੈ ਤੇ ਬੇੜਾ ਅਗਾਂਹ ਬੇ- ਬੇੜਾ ਅਗਾਂਹ ਪਾਣੀ 'ਚ ਲੁੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆ ਮੇਰੇ ਵੀਰ ਦੋ ਬਹਾਦਰ ਜਵਾਨ ਬੇੜੀ ਸਵਾਰ ਹੋ ਕੇ ਬੇੜੀ ਸਵਾਰ ਹੋ ਕੇ ਤੇ ਬੇੜੇ ਨੂੰ ਰੱਸਾ ਫੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਬੇੜੇ ਨੂੰ ਵਾਪਸ ਲਿਆਈ ਲਿਆਂਦਾ ਜਾਏ।
ਜੰਗੀਰ ਸਿੰਘ।
ਪਿੰਡ ਕਿਹੜਾ ਜੀ?
ਦੋਨਾ ਮੱਤੜ।
ਜ- ਬਾਬਾ ਜੀ, ਦਰਿਆ 'ਚ ਦਾ ਕੀ ਹਾਲਾਤ ਨੇ ਪਾਣੀ ਦੇ?
ਪਾਣੀ ਬੜਾ ਜ਼ਿਆਦਾ ਖਰਾਬ ਹੈ।
ਬਹੁਤ ਆ ਰਿਹਾ। ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ?
ਨਹੀਂ, ਡੁੱਬ ਗਿਆ।
ਡੁੱਬ ਗਈਆਂ। ਪਾਣੀ ਅੱਜ ਤਾਂ ਮਤਲਬ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ 'ਚ।
ਫਸਲਾਂ 'ਚ ਪੈ ਗਿਆ।
ਕੀ ਕੀ ਫਸਲ ਹੈਗਾ ਦਰਿਆ ਤੋਂ ਪਾਰ?
ਝੋਨਾ, ਭਿੰਡੀ, ਤੋਰੀ, ਬੈਂਗਣੀ, ਬੈਂਗਣ ਵੀ ਸਭ
ਸਬਜ਼ੀਆਂ ਵੀ ਹੈਗੀਆਂ ਪਾਰ ਹੈ, ਗਾਜਰਾਂ ਵਗੈਰਾ ਡੁੱਬ ਗਈਆਂ।
ਸਭ ਕੁਝ ਡੁੱਬ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆ ਮੰਗ ਹੈ ਜੀ, ਪੁਲ ਪੈ।
ਪੁਲ ਬਣਾ ਦਿੱਤੀ ਜਾਵੇ ਜੀ। ਕੀ ਨਾਂ ਆਪਣਾ ਜੀ?
ਹਾਂਜੀ।
ਕੀ ਨਾਂ ਕੀ ਤੁਹਾਡਾ ਜੀ?
ਵੀਰੋ ਬੀਬੀ।
ਪਿੰਡ ਕਿਹੜਾ ਜੀ?
ਗਜਨੀ ਮੱਤੜ।
ਗਜਨੀ ਵਾਲਾ।
ਹਾਂਜੀ।
ਇਹ ਦਰਿਆ 'ਚ ਪਾਣੀ ਕਿੰਨਾ ਕੁ ਹੋਇਆ ਜੀ?
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਬਹੇ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਹ ਪੁਲ ਦੀ ਮੰਗ ਕਰ ਰਹੇ ਸੀ।
ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।
ਹਾਂਜੀ।
ਬਲਕਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ।
ਅ, ਬਲਕਾਰ ਸਿੰਘ ਜੀ, ਜਿਹੜਾ Satluj ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ, ਕੀ ਹਾਲਾਤ ਕੀ ਨੇ ਮੌਕੇ ਦੇ?
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਹੈ ਜੀ ਪਾਣੀ, ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਹੈ ਝੋਨਿਆਂ ਵਿੱਚ, ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਤਾਰ ਤੋਂ ਪਾ- ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ ਦੋ ਹਜ਼ਾਰ ਕਿੱਲਾ ਜੀ।
ਦੋ ਹਜ਼ਾਰ ਕਿੱਲਾ ਹੈਗਾ।
ਹਾਂਜੀ, ਦੋ ਹਜ਼ਾਰ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਮਾਤਾ, ਕੀ ਨਾਂ ਆਪਣਾ?
ਹਾਂ, ਛਿਲੋ ਵਾ।
ਪਿੰਡ ਕਿਹੜਾ ਜੀ?
ਗਈਨੀ ਵਾਲਾ।
ਦਰਿਆ ਦੀ ਕੀ ਹਾਲਾਤ ਨੇ?
ਦਰਿਆ ਦੇ ਬੜੇ ਮਾੜੇ ਹਾਲ।
ਪਾਣੀ ਵਧ ਰਿਹਾ ਹੈ?
ਹਾਂ, ਪਾਣੀ ਬਹੁਤ ਜ਼ਿਆਦਾ ਵਧ ਰਿਹਾ।
ਤੇ ਦਰਿਆ ਤੋਂ ਪਾਰ ਕਿੰਨੀ ਕੁ ਫਸਲ ਖੜੀ ਹੈ ਜੀ?
ਫਸਲ ਬੜੀ ਖੜੀ ਹੈ ਸਾਰੇ ਵੇ।
ਆ ਹੁਣ ਬੇੜੇ ਤੁਸੀਂ ਕਿਆ- ਬੇੜੇ ਦਾ ਬੇੜੇ ਤੇ ਆਏ ਹੋ, ਬੜਾ ਸੰਘਰਸ਼ ਕੀਤਾ, ਬੇੜੇ ਦੇ ਕੀ ਕੀ ਲੱਦ ਕੇ ਲਿਆਏ ਹੋ?
ਹਾਂ ਹਾਂ, ਪੱਠਾ ਡੱਠਾ ਲਿਆਂਦਾ ਹੈ, ਜਨਤਾ ਆਈ ਹੈ ਸਾਰੀ, ਜ- ਜਿਨ੍ਹਾਂ ਦੇ ਬਾਹਰ ਖੇਤ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਬਹੁਤ ਮੰਗ ਮੰਗ ਕਰਨੇ।
ਪੁਲ ਦੀ ਮੰਗ ਕਰਦੇ ਹੋ?
ਹਾਂ।